ਲੱਗ ਰਿਹਾ ਜਿਦੋਂ ਬਰਾਦਰ ਤੁਹਾਡਾ ਅਫਸਰ ਬਣ ਗਿਆ ਕੈਨੇਡਾ ਦੇ ਵਿੱਚ ਬਹੁਤ ਵਧੀਆ ਲੱਗ ਰਹੀ ਹੈ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈਗਾ ਜੀ ਕਿ ਸਾਡਾ ਬ੍ਰਦਰ ਇੱਕ ਵੱਡੇ ਲੈਵਲ ਤੇ ਪਹੁੰਚ ਚੁੱਕਾ ਇੱਕ ਵੱਡੇ ਇੱਕ ਮੁਕਾਮ ਹਾਸਿਲ ਕੀਤਾ ਉਹਨੇ ਜਦੋਂ ਫੋਨ ਆਇਆ ਸੀ ਕਿਦਾਂ ਦਾ ਰੈਐਕਸ਼ਨ ਕਿਦਾਂ ਹੋਸੀ ਕਿੰਨੀ ਖੁਸ਼ੀ ਹੋਈ ਸੀ ਬਹੁਤ ਖੁਸ਼ੀ ਹੋਈ ਸੀ ਕਿ ਜੀ ਐਦਾ ਲੱਗਿਆ ਹੈਗਾ ਕਿ ਬਸ ਸਾਡਾ ਇੱਕ ਘਰ ਦਾ ਮੈਂਬਰ ਇੱਕ ਅਫਸਰ ਲੈਵਲ ਤੇ ਪਹੁੰਚ ਚੁੱਕਾ ਹੈ ਸਾਡੀ ਪੂਰੇ ਪਰਿਵਾਰ ਸਾਰੇ ਫੈਮਿਲੀ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਬਿਜ਼ਨਸ ਦਾ ਹੀ ਹੈਗਾ ਸਾਰੇ ਬਿਜ਼ਨਸ ਬੈਕਗ੍ਰਾਉਂਡ ਤੋਂ ਹੀ ਹੈ ਤੇ ਕੋਈ ਮਤਲਬ ਕਿ ਇਹੋ ਜਿਹਾ ਨਹੀਂ ਹੈਗਾ ਕਿ ਜਿੰਨੇ ਜੌਬ ਕੀਤੀ ਹੋਵੇ ਤੇ ਜਾਂ ਜੌਬ ਦੀ ਲਾਈਨ ਚ ਗਿਆ ਹੋਵੇ ਹੁਣ ਇੱਕ ਅਫੀਸਰ ਦੀ ਲਾਈਨ ਚ ਚਲਾ ਗਿਆ ਤੇ ਬਹੁਤ ਅੱਛਾ ਵੀ ਨੋਰ ਹੈ ਜੀ ਉਮੀਤਪੁਰ ਕਿਹੜੇ ਸਾਲ ਵਿੱਚ ਕੈਨੇਡਾ ਗਿਆ ਸੀ ਉਹ ਗਿਆ 2017 ਚ ਗਿਆ ਸੀ ਕੋਈ ਸਟੱਡੀ ਉਹਦੀ ਇੱਥੇ ਵੀ ਇੱਕ ਪੁਨੇ ਤਲਵਾੜੇ ਦੀ ਵੀ ਸਟੱਡੀ ਹਾਂਜੀ ਹਾਂਜੀ ਬੀਬੀਐਮ ਵੀ ਡੀਏ ਵੀ ਪਬਲਿਕ ਸਕੂਲ ਤਲਵਾੜੇ ਤੋਂ ਪਹਿਲੇ 10th ਤੱਕ ਇੱਥੇ ਪੜ੍ਹਿਆ ਜੀ ਫਿਰ +1 +2 ਨੇ ਕੈਂਬ੍ਰਿਜ ਤੋਂ ਕੀਤੀ ਹੈ ਜੀ ਕੈਂਬ੍ਰਿਜ ਦਸੂਏ ਤੋਂ ਪਰਿਵਾਰ ਨੇ ਪਿਸਤਰਾ ਦੀ سپورਟ ਰਹਿੰਦੀ ਸੀ ਜਦੋਂ ਇੱਥੇ ਵੀ ਹੁੰਦਾ ਸੀ ਜਾਂ ਜਦੋਂ ਬਾਹਰ ਜਿੱਕੇ ਕਿੰਨੀ سپورਟ ਸੀ ਤੁਹਾਡੀ ਪੂਰੀ سپورਟ ਸੀਗੀ ਜੀ ਕੋਈ ਇਦਾਂ ਦੀ ਗੱਲ ਨਹੀਂ ਕੋਈ ਉਹਨੂੰ ਔਖਾ ਹੀ ਕਿਸੇ ਚੀਜ਼ ਦੀ ਵੀ ਗੱਲ ਹੋਈ ਸਾਰੇ ਪਾਸੋਂ سپورਟ ਸੀਗੀ ਫੈਮਿਲੀ ਦੇ ਉਹਨਾਂ ਇਹ ਅੱਛਾ ਜਿਆਦਾ ਕਹਿੰਦੇ बिजनेਸਮੈਨ ਜਿਹੜੇ ਹੁੰਦੇ ਉਹਨਾਂ ਦੇ ਬੱਚੇ ਜਿਆਦਾ ਫੈਮਿਲੀ ਤੋਂ ਜਿਆਦਾ ਕਿ سپورਟ ਨਹੀਂ ਰਹਿੰਦੀ ਤਾਂ ਤੁਹਾਡੇ ਵਾਲੋ ਕਿੰਨੀ ਕੀ ਪਰਿਵਾਰ ਤੁਹਾਡਾ बिजनेਸਮੈਨ ਹੈਗਾ ਨਹੀਂ ਇਦਾਂ ਦੀ ਤਾਂ ਕੋਈ ਗੱਲ ਨਹੀਂ ਜੀ ਪੂਰੀ سپورਟ ਹੈਗੀ ਕੋਈ ਇਦਾਂ ਦੀ ਗੱਲ ਨਹੀਂ ਕਿ बिजनेਸਮੈਨ ਦੀ سپورਟ ਨਹੀਂ ਹੈਗੀ ਤਾਂ ਪੂਰੀ سپورਟ ਸੀਗੀ ਕਿਸੇ ਚੀਜ਼ ਦੀ ਸਾਰੇ ਪੂਰੇ ਪੰਜਾਬ ਦਾ ਪੂਰੇ ਦੇਸ਼ ਭਰ ਚ ਹੈ ਖਬਰਾਂ ਚੱਲ ਰਹੀਆਂ ਲੋਕੋ ਵੀਡੀਓ ਪਾ ਰਹੇ ਫੋਟੋਆਂ ਪਾ ਰਹੇ ਖਬਰਾਂ ਚ ਖਬਰਾਂ ਆ ਰਹੀਆਂ ਮਨ ਨੂੰ ਸੁੱਖ ਕਿੰਨਾ ਕੋਰੇ ਲੱਗ ਰਿਹਾ ਸੋਚਿਆ ਸੀ ਕਰੇਦਾ ਉਹ ਸੋਦਾ ਸਰਨਾ ਵੱਡੀ ਗੱਲ ਹੈ ਜੀ ਉਹਨੇ ਪੱਗ ਦਾ ਨਾਂ ਰੋਸ਼ਨ ਕੀਤਾ ਹੈਗਾ ਪੱਗ ਨੂੰ ਅੱਡੇ ਵੱਡੇ ਲੈਵਲ ਤੇ ਲੈ ਗਿਆ ਤੇ ਸਾਡੇ ਲਈ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਜੀ ਜੀ ਬੇਟਾ ਤੁਹਾਡਾ ਕੈਨੇਡਾ ਦੇ ਵਿੱਚ ਜੋ ਆਫੀਸਰ ਬਣਿਆ ਠੀਕ ਨਾ ਚੱਲਦਾ ਹਾਂ ਬੜੀ ਖੁਸ਼ੀ ਦੀ ਗੱਲ ਹੈ ਬੜਾ ਅੱਛਾ ਲੱਗਿਆ ਵਧੀਆ ਫੀਲ ਹੁੰਦਾ ਪਿਆ ਸਾਰੇ ਲੋਕੇ ਵਧਾਈਆਂ ਦਿੰਦੇ ਆ ਵਧੀਆ ਲੱਗਿਆ ਮਦਰ ਹੋ ਤੁਸੀਂ ਹੈ ਨਾ ਮਿਲਿਆ ਤਾਂ ਉਹਨੂੰ ਫੋਨ ਕੀਤਾ ਸੀ ਉਹਨੇ ਕਿਦਾਂ ਦਾ ਮਹਿਸੂਸ ਕਿਸ ਤਰ੍ਹਾਂ ਕੀਤਾ ਸੀ ਸਵੇਰੇ ਐਕਚੁਅਲੀ ਪਤਾ ਤਾਂ ਮੈਨੂੰ ਸੀਗਾ ਕਿ ਉਹਦੇ ਟ੍ਰੇਨਿੰਗ ਚੱਲ ਰਹੀ ਹੈ ਪਰ ਕਨਫਰਮ ਨਹੀਂ ਸੀ ਤੇ ਸੈਟਰਡੇ ਉਹਨੇ ਸਾਨੂੰ ਮਾਰਨਿੰਗ ਦੱਸਿਆ ਕਿ ਮੈਂ ਗ੍ਰੈਜੂਏਟ ਹੋਣਾ ਹੈ ਤੇ ਮਤਲਬ ਉਹਨੇ ਲਿੰਕ ਭੇਜਿਆ ਸਾਨੂੰ ਕਿ ਮੇਰੀ ਗ੍ਰੈਜੂਏਸ਼ਨ ਦੇਖਿਆ ਤੇ ਬੜਾ ਗੁੱਡ ਲੱਗਿਆ ਸਾਰਾ ਦਿਨ ਬੜੀ ਖੁਸ਼ੀ ਵਾਲਾ ਮੂਮੈਂਟ ਸੀ ਸਾਡੇ ਲਈ ਜਦੋਂ ਗ੍ਰੈਜੂਏਟ ਹੋਇਆ ਆਨਲਾਈਨ ਦੇਖਿਆ ਤੇ ਬੜੀ ਵਧੀਆ ਲੱਗਿਆ ਜਿੱਦਾਂ ਉਹ ਤੁਹਾਡੇ ਬੇਟਾ ਦੂਸਰਾ ਕਹਿ ਰਿਹਾ ਕਿ ਪੰਜਾਬ ਦਾ ਨਾਮ ਰੋਸ਼ਨ ਕੀਤਾ ਖਾਸ ਕਰਕੇ ਸਾਡੀ ਜਿਹੜੀ ਸਤਾਰਾ ਬਖਸ਼ੀ ਹੋਈ ਸਾਡੇ ਗੁਰੂ ਸਹਿਬਾਨ ਨੇ ਉਸ ਦਾ ਨਾਮ ਰੋਸ਼ਨ ਕੀਤਾ ਤੇ ਇੱਕ ਉੱਚੇ ਮਕਾਮ ਕਰਕੇ ਲੈ ਕੇ ਪਹੁੰਚੇ ਪਤਾ ਚੱਲ ਰਿਹਾ ਹੈ ਕਿ ਹਾਂ ਪੰਜਾਬੀ ਕੌਣ ਹੁੰਦੇ ਬਿਲਕੁਲ ਵਧੀਆ ਲੱਗਿਆ ਪੂਰੇ ਯੂਨਿਟ ਦੇ ਵਿੱਚ ਉਹ ਕੱਲਾ ਸਰਦਾਰ ਸੀ ਸਾਰਿਆਂ ਨੇ ਆਪਣੀ ਕੈਪਸ ਉਤਾਰ ਕੇ ਸੌਂ ਘਾਦੀ ਤੋਂ ਨੇ ਆਪਣੀ ਅੱਗ ਸਿੱਖੀ ਸਰੂਪ ਦੇ ਨਾਲ ਸੌਂ ਘਾਦੀ ਹੈ ਬੜੀ ਪ੍ਰਾਉਡ ਦੀ ਗੱਲ ਹੈ ਸਾਡੇ ਲਈ ਵਧੀਆ ਲੱਗਿਆ ਮੈਨੂੰ ਬਹੁਤ ਅੱਛਾ ਲੱਗਿਆ ਬੜਾ ਪ੍ਰਾਊਡ ਹੁੰਦਾ ਆਪਣੇ ਬੱਚੇ ਤੇ ਜਿਹੜਾ ਇਸ ਮੁਕਾਮ ਤੇ ਪਹੁੰਚ ਗਿਆ। ਬਹੁਤ ਲੋਕ ਆ ਰਹੇ ਵਧਾਈਆਂ ਦੇਣ। ਬਹੁਤ ਲੋਕ ਆ ਰਹੇ ਆ ਬੜੇ ਫੋਨ ਆ ਰਹੇ ਅੱਜ। ਅੱਛਾ ਜੀ ਤਾਂ ਫੋਨ ਮਤਲਬ ਲੱਗੇ ਹੋਣੇ। ਹਾਂਜੀ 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 ਬਹੁਤ। ਵਧੀਆ ਲੱਗਿਆ। ਮੀਤ ਬਾ ਦਾ ਸੁਭਾਗ ਦਰਿਆ ਘਰ ਵਿੱਚ। ਸਰਾਤੀ ਸਿੰਘ ਦਾ ਕਿੰਨਾ? ਬਹੁਤ ਖੁਸ਼ ਰਹਿੰਦਾ ਹੈ ਉਹ। ਐਦਾਂ ਦਾ ਕੁਝ ਨਹੀਂ ਹੈ ਬਹੁਤ ਖੁਸ਼ ਹੈ ਬੜਾ ਅੱਛਾ ਮਤਲਬ ਸੁਭਾ ਦਾ ਮਾਲਕ ਹੈ। ਬੜਾ ਮਤਲਬ ਹੈਲਪਫੁਲ ਹੈ।